ਸੋਨ ਸਨਾਦ ਨਾ ਕਰਮਾਂ ਦੀ ਕਿਵੇਂ ਹਾਰ ਦਿੰਦੇ ਚੱਲੇ ਇੱਥੋਂ ਇੱਥੋਂ ਹੀ ਤੋੜ ਲੈਣਾ ਹੈਗਾ ਹਮ ਕਰਮ ਸਾੜ ਸਤੀ ਹਮ ਸੂਰਤ ਤੇ ਮਾਇਆ ਹਮ ਇਹ ਕਿਤੇ ਚਾਰੇ ਇਕੱਠੇ ਹੋ ਗਏ ਚਾਹੇ ਦੇਵਤੇ ਆ ਇਹ ਇਹ ਦੇਵਤੇ ਆ ਤੇ ਇਹ ਚਾਰੇ ਇਕੱਠੇ ਹੋ ਗਏ ਤੇ ਇਹ ਲੜ ਪਏ ਆ ਵਿਦੀ ਹਮ ਕਰਮ ਆਖੇ ਮੈਂ ਵੱਡਾ ਸੂਰਤ ਆਖੇ ਮੈਂ ਵੱਡੀਆਂ ਅੱਛਾ ਤੇ ਮਾਇਆ ਆਖੇ ਮੈਂ ਵੱਡੀਆਂ ਤੇ 60 ਸਤੀ ਆਖੇ ਮੈਂ ਵੱਡੀਆਂ ਅੱਛਾ ਉਹ ਆਦੇ ਚਲੋ ਵੀ ਆਪਾਂ ਫੈਸਲਾ ਕਰਾ ਲੈਨੇ ਆ ਹੂੰ ਉਹ ਇੱਕ ਰਾਜੇ ਕੋਲੇ ਜਾਵੜੇ ਅੱਛਾ ਰਾਜੇ ਨੂੰ ਆਦੇ ਵੀ ਸਾਡਾ ਫੈਸਲਾ ਕਰ ਹੂੰ ਉਹ ਜਿਹੜੇ ਰਾਜੇ ਦੇ ਦਰਬਾਰ ਤੇ ਜਾਵੜੇ ਨਾ ਉਹ ਰਾਜਾ ਵੀਰ ਵਿਕਰਮਾਜੀਤ ਨੂੰ ਕੈਦ ਕਰੀ ਬੈਠਾ ਸੀਗਾ ਅੱਛਾ ਕਾਇਦ ਕਿਉਂ ਕੀਤਾ ਸੀਗਾ ਬੀਰ ਵਿਕਰਮਾਜੀਤ ਤੇ ਆਤਮਤਾਈ ਜਿਹੜੇ ਹੋਏ ਆ ਨਾ ਪੁਰਾਣੇ ਇਤਿਹਾਸਕ ਦੇ ਵਿੱਚ ਇਹ ਪਰਉਫਕਾਰੀ ਬੰਦੇ ਹੋਏ ਆ ਇਹਨਾਂ ਨੇ ਨਾ ਦੁਨੀਆਂ ਦੇ ਪਰਉਫਕਾਰੀ ਕੰਮ ਕੀਤੇ ਆ ਮੁ슬ਮਾਨਾਂ ਚ ਆਤਮਤਾਈ ਹੋਇਆ ਬਿਲਕੁਲ ਤੇ ਇਹ ਬੀਰ ਵਿਕਰਮਾਜੀਤ ਹੋਇਆ ਹੂੰ ਇਹ ਪੁੰਨਦਾਨ ਕਰਦਾ ਸੀ ਆ ਦੋਵਤ ਕਰਦਾ ਸੀ ਤੇ ਇੱਕ ਪੰਡਤ ਇਹ ਤੋਂ ਦਾਨ ਲੈ ਜਾਂਦਾ ਦਾਨ ਲੈ ਜਾਂਦਾ ਤੇ ਉਹ ਦਾਨ ਐਨਾ ਦਿੰਦਾ ਸੀਗਾ ਵੀ ਚੱਲ ਇਹਨੂੰ 15 ਦਿਨ ਆਉਣਾ ਨਾ ਪਵੇ। ਹੂੰ ਉਹ ਦੂਜੇ ਦਿਨ ਫੇਰ ਆ ਜਾਂਦਾ। ਅੱਛਾ। ਦੂਜੇ ਦਿਨ ਆ ਜਾਂਦਾ ਜਦੋਂ 8 ਦਿਨ ਦਾ ਲਗਾਤਾਰ ਆਉਣ ਲੱਗਿਆ ਉਹਦਾ ਵੀ ਪੰਡਤਾਂ ਗੱਲ ਕੀ ਹੈ? ਹੂੰ ਮੈਂ ਮਾਤਾ ਨੂੰ ਐਨਾ ਦਾਨ ਦਿਨਾ ਵੀ ਇਹ ਕਿੰਨਾ ਮਰਜੀ ਤੁਹਾਡਾ ਟੱਬਰ ਵੱਡਾ ਹੋਵੇ ਇਹਨੇ ਦਿਨ ਖਾ ਨਹੀਂ ਸਕਦੇ। ਹੂੰ ਉਹਦਾ ਰਾਜਾ ਸਾਹਿਬ ਕੀ ਕਰਾਂ? ਹੂੰ ਤੜਕੇ ਦੇ ਦਿੰਨੇ ਆ ਤੇ ਰਾਤ ਨੂੰ ਤੁਸੀਂ 7 ਵਜੇ ਮੈਥੋਂ 8 ਵਜੇ ਖੋ ਕੇ ਲੈ ਜਾਣੇ ਆ। ਬਿਲਕੁਲ। ਉਹ ਮੈਂ ਖੋਕਲੇ ਆਇਆ ਨਾ ਉਹਦਾ 13 ਰੂਪ ਹੁੰਦਾ। ਕਰਪਾਨ ਕੱਟ ਕੇ ਆਉਂਦਾ ਜਿਹੜਾ ਕੁਛ ਮੈਂ ਲੈ ਕੇ ਆਇਆ ਧਰ ਇੱਥੇ। ਹੂੰ। ਉਹ ਕਿੰਨੇ ਵਜੇ ਆਉਂਦਾ? ਉਹ ਆਦਾ ਉਹ ਆਉਂਦਾਗਾ 8 ਵਜੇ। ਤੇ ਰਾਜਾ ਦਾ 7 ਵਜੇ ਮੈਂ ਤੇਰੇ ਘਰੇ ਆ ਜੂੰ। ਅੱਛਾ। ਰਾਜਾ 7 ਵਜੇ ਘਰੇ ਜਾਵੜਿਆ ਉਹ ਸੀ 60 ਸਤੀ। ਹੂੰ। ਰਾਜੇ ਦਾ ਰੂਪ ਧਰ ਕੇ ਆ ਜਾਂਦੀ ਸੀ। ਜਦੋਂ ਉਹਦੇ ਕਰਮ ਮਾੜੇ ਸੀ ਉਹਦੇ ਕਰਮਾਂ ਚੰਨ ਪਾਣੀ ਹੈ ਹੀ ਨਹੀਂ ਸੀ। ਬਿਲਕੁਲ। ਛੋਟੇ ਜਿਹੇ ਚਤ ਚੇਤੇ ਸੀਗਾ ਵੀ ਦੋਦੇ ਸਾਡਾ ਅੰਨ ਪਾਣੀ ਲਿਖਿਆ ਹੂੰ ਇਹ ਕਰਮ ਬਣਾਉਂਦੇ ਸਾਨੂੰ ਦਾਣਾ ਪਾਣੀ ਖਿੱਚ ਕੇ ਲਿਆਇਆ ਮੈਂ ਨਹੀਂ ਖਿੱਚ ਕੇ ਲਿਆਇਆ ਮੈਂ ਕਿੱਡਾ ਪ੍ਰੋਫੈਸਰਾਂ ਕਿੱਡਾ ਕਿ ਮੈਂ ਪੜਿਆ ਲਿਖਿਆ ਹੈਗਾ ਇਹ ਛੋਟੇ ਦਾਣਾ ਪਾਣੀ ਨੇ ਸਾਨੂੰ ਖਿੱਚਿਆ ਦੋਦੇ ਹੂੰ ਤੇ ਉਹ ਨਾ ਜਦੋਂ ਰਾਜਾ ਅੰਦਰ ਬੈਠਾ ਸੀਗਾ ਤੇ ਉਹ ਸਾੜ ਸਤੀ ਰੂਪ ਧਾਰ ਕੇ ਆਈ ਵੀਰ ਵਿਕਰਮ ਜੀਤਦਾ ਤੇ ਉਹ ਧਾਰ ਇੱਥੇ ਤੋਂ ਅੰਦਰੋਂ ਨਿਕਲਿਆ ਆਇਆ ਹੂੰ ਅੰਦਰੋਂ ਨਿਕਲਿਆ ਆਦਾ ਇਹਨੂੰ ਕਿਉਂ ਤੰਗ ਕਰਦੀਆਂ ਤੂੰ ਮੈਨੂੰ ਪਤਾ ਤੂੰ ਮੇਰਾ ਰੂਪ ਧਾਰ ਕੇ ਸਾੜ ਸਤਿਆ ਉਹ ਆਦੀ ਰਾਜਾ ਸਾਹਿਬ ਤੂੰ ਰਹਿਣ ਦੇ ਹੂੰ ਤੂੰ ਫਲਾਣੇ ਸੇਠ ਦਾ ਮੁੰਡਾ ਬਚਾਉਣ ਗਿਆ ਸੀ ਫੌਜਾਂ ਲੈ ਕੇ ਗਿਆ ਸੀਗਾ ਬਚਾਲਿਆ ਖੀਰ ਨੂੰ ਉਹ ਛੇਰ ਨੇ ਆਟੇ ਦਾ ਸ਼ੀ ਬਣ ਕੇ ਖਾ ਗਿਆ ਸੀਗਾ ਹੂੰ ਆਉਂਦੀ ਹੈ ਸਟੋਰੀ ਇਹ ਬਿਲਕੁਲ ਤੇ ਉਹ ਆਦੇ ਤੂੰ ਰਹਿਣ ਦੇ ਉਹ ਨਹੀ ਇਹਨੂੰ ਗਰੀਬ ਨੂੰ ਕਿਉਂ ਤੰਗ ਕਰਦੀਆਂ ਮੇਰੇ ਨਹੀ ਆ ਜਿਵੇਂ ਤੁਸੀਂ ਆਖਿਆ ਕਰਮ ਕਿਵੇਂ ਹਰਦੇ ਆ ਹਾਂ ਉਹਨੇ ਅੱਖ ਕੋ ਆਦੀ ਤੜਕੀ ਆ ਜਾਗੇ ਤੜਕੇ ਉਹਦਾ ਢੋੜਿਆਂ ਦਾ ਤਵੇਲਾ ਮਰ ਗਿਆ ਜਿਹੜੇ ਪੂਰੇ ਐ ਅਰਬੀ ਕੁੜੇ ਸੀਗੇ ਅੱਛਾ ਦੂਜੇ ਦਿਨ ਬਈ ਉਹਦੇ ਖਜ਼ਾਨੇ ਨੂੰ ਅਗ ਲੱਗ ਗਈ ਹੂੰ ਤੇ ਜੇ ਉਹ ਦੋ ਤਿੰਨ ਗਣਾ ਨੁਕਸਾਨ ਹੋਇਆ ਹੂੰ ਖਜ਼ਾਨਾ ਵੀ ਮਚ ਗਿਆ ਤੇ ਢੋੜੇ ਵੀ ਮਰ ਗਏ ਤੇ ਹਾਥੀ ਮਰਨ ਲੱਗੇ ਉਹ ਵਜ਼ੀਰ ਨੂੰ ਆਦਾ ਵੀ ਮੈਂ ਹੁਣ ਰਾਜ ਛੱਡਦਾ ਸਾੜ ਸਤੀ ਆ ਗਈ ਤੇ ਨਹੀਂ ਤਾਂ ਜਮਾਂ ਤਬਾਹ ਹੋ ਜੂਗਾ ਅੱਛਾ ਉਹਨੇ ਜਿਉਂ ਰਾਜ ਛੱਡਿਆ ਚਲੋ ਚਾਲ ਤੁਰਿਆ ਗਿਆ ਤੁਰਿਆ ਗਿਆ ਤੇ ਦੂਜੇ ਰਾਜੇ ਦੇ ਜਾਵੜਿਆ ਹੱਦ 'ਚ ਹੂੰ ਹੱਦ 'ਚ ਜਾਵੜਿਆ ਉੱਥੇ ਲਾ ਲਿਆ ਧੂਣਾ ਲਾ ਲਿਆ ਧੂਣਾ ਲਾ ਕੇ ਬਹਿ ਗਿਆ ਇਹ ਸੋਨਾ ਬਹੁਤ ਸੀ ਗਿਆ ਰਾਜਾ ਵੀਰ ਵਿਕਰਮਾ ਜੀ ਤੁ ਅੱਛਾ ਤੇ ਮੇ ਆਂਦੇਸੀ ਕੇ ਮੱਥੇ 'ਚ ਚੰਦ ਤੇ ਠੋਡੀ ਤੇ ਚੀਚੀ ਤਾਰਾ ਜਿਵੇਂ ਆਮ ਆਪਣਾ ਬੱਚੇ ਉਹਨਾਂ ਤੋਂ ਕਢਾ ਲੈਂਦੇ ਆ ਉਹਨਾਂ ਨਾਲਿਆਂ ਤੋਂ ਹੂੰ ਤੇ ਇਹ ਰਾਬ ਬੰਨੀਓ ਸੀਗੇ اچھا ਤੇ ਸਾਥ ਬਣ ਕੇ ਬਹਿ ਗਿਆ ਤੇ ਹੂਣੀ ਨੇ ਨਾ ਉਹ ਜਿਹੜੇ ਰਾਜੇ ਦੇ ਮਹਿਲਾਂ ਦੇ ਨੇੜੇ ਬੈਠਾ ਸੀ ਉੱਥੋਂ ਸਿਉਣੇ ਦੀ ਇੱਟ ਚੱਕੀ ਹੂੰ ਤੇ ਇਹਦੇ ਧੂਨੇ ਚਾ ਕੇ ਦਬਤੀ ਅੱਛਾ ਧੂਨੇ ਚਾ ਕੇ ਦਬਤੀ ਤੇ ਜਦੋਂ ਉਹ ਤੇ ਵੇਖਿਆ ਵੀ ਤੜਕੇ ਰਾਜੇ ਨੇ ਚੋਰੀ ਹੋ ਗਈ ਚੋਰੀ ਹੋ ਗਈ ਤੇ ਉਹ ਪੈੜ ਕੱਢਣ ਵਾਲੇ ਆਏ ਪੈੜ ਕੱਢਣ ਵਾਲੇ ਆਏ ਧੂਏ ਤੀਕ ਪੈੜ ਜਾਵੇ ਹੁਣ ਸੰਤ ਕਰਕੇ ਚੰਗਾ ਉੱਤੇ ਰੋਭ ਸੀ ਚੰਗਾ ਬਡੀ ਉਮਰ ਦਾ ਸੀਗਾ ਬਿਲਕੁਲ ਤੇ ਦਰਦਿਆਂ ਨੇ ਬੁਲਾਇਆ ਨੇ ਰਾਜੇ ਨੂੰ ਆ ਤੇ ਵੀ ਸਾਹ ਦਾ ਉਹਦਾ ਸਾਥ ਕਾ ਦਾ ਤਲਾਸੀ ਲੋ ਜੇ ਤਾਂ ਕੁਝ ਨਿਕਲਿਆ ਆ ਤਾਂ ਫਿਰ ਤਾਂ ਚੋਰਾ ਹੂੰ ਉਹੀ ਤਲਾਸੀ ਲਈ ਤੂੰ ਨੇ ਚੋਟ ਨਿਕਲਿਆਈ ਅੱਛਾ ਰਾਜਾ ਦਾ ਵੀ ਇਹ ਤਾਂ ਚੋਰ ਹੈਗਾ ਤੇ ਇਹਦੇ ਹੱਥ ਵੜਦੋ ਤੇ ਉਹਦੇ ਹੱਥ ਪੈਰ ਵੜਤੇ ਅੱਥ ਪੈਰ ਵੜ ਕੇ ਗੰਦੇ ਨਾਲ ਸਿਰਤਾ ਹੂੰ ਜਦੋਂ ਕਰਮ ਹਰ ਦੇ ਕਿੱਥੇ ਰਾਜਾ ਕਿੱਥੇ ਇੱਕ ਰਾਜੇ ਨੇ ਹੱਥ ਪੈਰ ਵੜ ਕੇ ਸਿਰਤੇ ਉਥੇ ਤੇਲੀਆਂ ਨੇ ਵੇਖਿਆ ਵੀ ਇਹ ਮੱਦਾ ਸੋਹਣਾ ਮੁੰਡਾ ਪਿਆ ਹੈਗਾ ਹੱਥ ਪੈਰ ਵੱਡੇ ਆ ਹੂੰ ਉਹਨਾਂ ਨੇ ਚੱਕ ਲਿਆ ਇਲਾਜ ਕਰਾ ਲਿਆ ਤੇ ਉਹ ਕੋਲੂ ਤੇ ਬਾਦਿਆ ਕਰਨ ਤੇ ਰਾਤ ਨੂੰ ਹੁਣ ਜਿਹੜੇ ਰਾਜੇ ਸੀ ਨਾ ਬੇਟਾ ਹੂੰ ਉਦੋਂ ਆਸ਼ਰਮ ਚੱਲਦੇ ਸੀ ਅੱਛਾ ਆਸ਼ਰਮਾਂ ਦੇ ਵਿੱਚ ਕੱਲੀ ਪੜਾਈ ਨਹੀਂ ਹੁੰਦੀ ਸੀਗੀ ਸ਼ਾਸਤਰ ਵਿਦਿਆ ਕਰਤ ਵਿਦਿਆ ਸੰਗੀਤ ਵਿਦਿਆ ਤੇ ਜਿਹੜੇ ਆਮ ਦੂਜੇ ਸੀਗੇ ਨਾ ਆਮ ਮਰਾਗਾਂ ਦੇ ਵਿੱਚ ਜਿਵੇਂ ਤਨਾਸੀ ਰਾਗ ਆ ਜਾਂ ਜਾਂ ਦੂਜਾ ਟੋਡੀ ਰਾਗ ਮੀ ਪੋਣਾ ਹਮ ਇਹ ਵੀ ਜੇ ਇਹ ਵੀ ਜੇ ਰਾਗ ਵੀ ਸੀ ਜਿਵੇਂ ਤਾਨਸੈਣ ਹੋਇਆ ਹੈਗਾ ਤੇ ਉਹ ਜਦੋਂ ਰਾਗ ਲਾਉਂਦਾ ਸੀ ਤਾਂ ਮੀ ਪੈ ਜਾਂਦਾ ਸੀਗਾ ਅੱਛਾ ਉਹ ਸਾਰਾ ਕੁਝ ਜਾਣਦੇ ਸੀ ਪੁਰਾਣੇ ਰਾਜਿਆਂ ਦੇ ਮੁੰਡੇ ਆਸ਼ਰਮ ਦੇ ਵਿੱਚ ਇਹ ਨਹੀਂ ਵੀ ਇੱਕ ਕੱਲੀ ਅਖਰੀ ਪੜਾਈ ਹੁੰਦੀ ਸੀਗੀ ਹਮ ਘੋੜਸਵਾਰੀ ਕੀ ਲੜਾਈ ਕੀ ਸਭ ਕੁਝ ਹੁੰਦਾ ਸੀਗਾ ਅੱਛਾ ਉਹਨੇ ਜਦੋਂ ਰਾਤ ਨੂੰ ساری ਰਾਤ ਉਹ ਤੇਲ ਕੱਢਦੇ ਸੀਗੇ ਤੇ ਵਿਚਾਰਾ ਬੰਸਰੀ ਲੈ ਲੈਂਦਾ ਉਹਨੂੰ ਮਾਂ ਪਿਓ ਬਣਾ ਲਏ ਉਹਨਾਂ ਨੂੰ ਵੀ ਮੈਨੂੰ ਬੰਸਰੀ ਲਿਆ ਦਿਓ ਤੇ ਉਹਨਾਂ ਨੇ ਨਾ ਰਾਤ ਨੂੰ ਬੈਹ ਜਾਂਦਾ ਤੇ ਬੰਸਰੀ ਦੇ ਵਿੱਚੋਂ ਰਾਗ ਗਾਉਂਦਾ ਦੀਪਕ ਤੇ ਸਾਰੇ ਸ਼ਹਿਰ ਦੇ ਦੀਵੇ ਜਗ ਪੰਦੇ ਹੂੰ ਜਿਹੜੀ ਉਸ ਸ਼ਹਿਰ ਦੀ ਰਾਣੀ ਸੀ ਉਹ ਬਾਲੀ ਸੋਹਣੀ ਸੀਗੀ ਤੇ ਉਹ ਆਦੀ ਸੀਗੀ ਮੈਂ ਰਾਤ ਨੂੰ ਟਹਿਲਿਆ ਕਰੂੰ ਤੇ ਮੇਰੇ ਕੇਸਾਂ ਦਾ ਹੀ ਇੰਨੀ ਲਿਸ਼ਕ ਪਊਗੀ ਚਾਨਣ ਹੋਊਗਾ ਸ਼ਹਿਰ ਚ ਤੇ ਕਿਸੇ ਨੇ ਦੀਵਾ ਨਹੀਂ ਜਗਾਉਣਾ ਹੂੰ ਤੇ ਜੋ ਸਾਰ ਸ਼ਰਦ ਦੀ ਵਿੱਚ ਜਗ ਪੇ ਹੂੰ ਤੇ ਰਾਣੀ ਨੇ ਜਿਹੜੀਆਂ ਗੋਲੀਆਂ ਸੀ ਘੋੜਸਵਾਰੀ ਜਾਣਦੀਆਂ ਸੀ ਬੰਦਿਆਂ ਨੂੰ ਜਿਵੇਂ ਹੁਣ ਆਪਣੀਆਂ ਕੁੜੀਆਂ ਕਰਾ ਪੁਲਿਸ ਚੈਣੀਆਂ ਜਾਂ ਸਿਪਾਹੀਆਂ ਨੀਆਂ ਹੂੰ ਤੇ ਉਵੇਂ ਉਹਨਾਂ ਨੂੰ ਘੋੜੇ ਦੇ ਕੇ ਕੱਲਿਆ ਜਾਓ ਪਤਾ ਕਰਕੇ ਆਓ ਕਿਹਨੇ ਦੀਵਿ ਜਗਾਇਆ ਕੌਣ ਜਾਗਦਾ ਕੌਣ ਨਹੀਂ ਜਾਗਦਾ ਹੂੰ ਉਹਨਾਂ ਨੇ ਨਾ ਸਾਰੇ ਘਰੇ ਕੱਢੇ 20 ਚੋਆ ਦੇ ਸਾਰਾ ਸ਼ਹਿਰ ਸੁੱਤਾ ਪਿਆ ਇੱਕ ਤੇਲੀਆਂ ਦਾ ਕੋਹਲੂ ਚੱਲੀ ਜਾਂਦਾ ਮੁੰਡਾ ਬੰਸਰੀ ਵਜਾਉਂਦਾ ਅੱਛਾ ਉਹਨੇ ਦੋ ਦਿਨ ਵੇਖਿਆ ਤੇ ਤੀਜੇ ਦਿਨ ਰਾਣੀ ਆਪਦੇ ਪਿਓ ਨੂੰ ਆਦੀਨਾ ਕੁੜੀਆ ਦੀ ਮੇਰਾ ਸੁਮਬਰ ਰਚ ਦੋ ਹੂੰ ਸੁਮਬਰ ਰਜਤਾ ਹੁਣ ਉਹਦੀਆਂ ਲੱਤ ਪੈਰ ਵੱਡੇ ਸੀ ਸੁਮਬਰ ਤੇ ਲੂਲੇ ਲੰਗੜੇ ਨੂੰ ਕੌਣ ਲੈ ਕੇ ਜਾਂਦਾ ਹੈਗਾ ਹੂੰ ਤੇ ਉਹਨੇ ਕਿਸੇ ਦੇ ਉਹ ਜਿਹੜਾ ਹਾਰ ਹੁੰਦਾ ਹੀ ਕੰਗੋ ਦੀ ਕਦੋਰੀ ਵਜਦੀ ਕਿਸੇ ਦੇ ਨਹੀਂ ਪਾਈ ਉਹਦੀ ਰਾਜਾ ਸਾਹਿਬ ਅੱਧੇ ਆਏ ਨਹੀਂਗੇ ਭਾਵੇਂ ਕੋਈ ਕਾਣਾ ਪਾਣੀ ਲੂਲਾ ਲੰਗੜਾ ਕੁਛ ਵੀ ਆ ਸਾਰੇ ਆਉਣ ਹੋ ਕਦੇ ਦੇ ਹੂੰ ਦੂਜੇ ਦਿਨ ਆਏ ਉਹਨੇ ਲੰਗੇ ਮੁੰਡੇ ਦੇ ਉਹਦੇ ਫੜ ਕੇ ਮਾਪਿਓ ਲਈ ਆਉਂਦੇ ਸੀਗੇ ਹੂੰ ਤੇ ਉਹਦੇ ਹਾਰ ਪਾਤਾ ਅੱਛਾ ਉਹ ਰਾਜਾ ਕੇਰਾ ਤਾਂ ਮਾਰ ਗਿਆ ਫਲਾਤੀ ਨਹੀਂ ਨਹੀਂ ਜੀ ਉਹ ਪਿਛਲੇ ਦੇ ਪਾਉਣ ਲੱਗੀ ਸੀ ਕਿ ਤੇ ਅਗਲੇ ਦੇ ਪਾਇਆ ਦੂਜੇ ਦਿਨ ਫੇਰ ਰਾਜਾ ਉਸਦੇ ਦੇ ਫੇਰ ਰਾਜਾ ਹਰਖ ਗਿਆ ਉਹਦਾ ਇਹਨੂੰ ਰੋਈ ਬੀਆ ਬਾਂਚੇ ਦਾ ਪਾਉ ਕਮਰਾ ਮਹਿਲ ਸਿੱਟੋ ਨੂੰ ਉੱਥੇ ਇਹਨੇ ਮੇਰੀ ਬੇਇੱਜ਼ਤੀ ਕੀਤੀ ਹੈਗੀ ਲੰਗੜੇ ਦੇ ਗੱਲ ਚਾਰ ਗੱਲ ਚ ਮਾਲਾ ਬਾਤ ਤੇ ਉਹਨੂੰ ਕਦਰ ਸੀ ਉਹ ਪੜੀ ਲਿਖੀ ਸੀਗੀ ਵੀ ਇਹ ਬੰਦਾ ਮਾੜਾ ਮੋਟਾ ਨਹੀਂ ਹੂੰ ਹੁਣ ਜਦੋਂ ਉਹਦੇ ਕੋਲੇ ਰਾਜੇ ਕੋਲੇ ਆ ਗਏ ਉਹ ਚਾਰੇ ਜਿਹੜੇ ਆਦੇ ਹੀ ਮੈਂ ਛੋਟਾ ਸੂਰਤਾ ਆਦੀ ਹੀ ਮੈਂ ਵੱਡੀਆਂ ਮਾਇਆ ਦੀ ਮੈਂ ਵੱਡੀਆਂ ਉਹ ਚਾਰੇ ਫੈਸਲਾ ਆ ਗਿਆ ਉਹ ਨਾ ਤਾਂ 60 ਸੱਤੀ ਨੂੰ ਅਕਸ ਕੇ ਤੂੰ ਛੋਟੀਆਂ ਤੇ ਦੂਜੇ ਫਲਾਣਾ ਵੱਡਾ ਤਿੰਨੇ ਜਣੇ ਗੁੱਸੇ ਹੁੰਦੇ ਸੀਗੇ ਤੇ ਤਿੰਨ ਪਾਂਦੀ ਤਾਂ ਦੇਵ ਤੇ ਗਨਲਾ ਤੇ ਪਾਂਦੀ ਉਹ ਪੂਤ ਗਨਲਾ ਤੇ ਰਾਜਾ ਡਰਦਾ ਕਿਵੇਂ ਉਹਨਾਂ ਤੋਂ ਤਿੰਨਾਂ ਨੂੰ ਉਲਟ ਕਰੇ ਹੂੰ ਰਾਜਾ ਨੇ ਟਾਲਾਂ ਲੱਗ ਪਏ ਜੀ ਇਹਨਾਂ ਨੂੰ ਚੰਗੇ ਮਹਿਲ ਚ ਬਾਓ ਜੀ ਸੇਵਾ ਕਰੋ ਕੱਲ ਨੂੰ ਫੈਸਲਾ ਪਰਸੋਂ ਨੂੰ ਫੈਸਲਾ ਅੱਛਾ ਤੇ ਰਾਜੇ ਨੂੰ ਤਾਂ ਸੰਸਾਰ ਲੱਗ ਗਿਆ ਬਿਮਾਰ ਹੋ ਗਿਆ ਤੇ ਇੱਕ ਦਿਨ ਕੁੜੀ ਗਈ ਉੱਥੋਂ ਜਿੱਥੇ ਉਹ ਬੇਚਾਰੀ ਰੋਹਾ ਵੀ ਬਾਂਦ ਚੋ ਭਾਈ ਸੀਗੀ ਅੱਛਾ ਵੀ ਤੂੰ ਆਪਦੇ ਇੱਥੇ ਹੀ ਰਹਿ ਤੇ ਉਹ ਮਾਪਿਆਂ ਨੂੰ ਮਿਲਣ ਗਈ ਤੇ ਉਹਦੀ ਮਾਂ ਦੀ ਤੇਰਾ ਪਿਓ ਤਾਂ ਸੰਸੇ ਚ ਅੱਛਾ ਤੇ ਤੇਰਾ ਚਾਰ ਆਏ ਬੈਠਿਆ ਦੇਵੀ ਦੇਵਤੇ ਭੂਤਾਂ ਵੀ ਉਹ ਆਦੇ ਦੱਸੋ ਕਿਹੜਾ ਵੱਡਾ ਕਿਹੜਾ ਛੋਟਾ ਕਿਹੜੇ ਨੂੰ ਛੋਟਾ ਆਖੇ ਕਿਹੜੇ ਨੂੰ ਵੱਡਾ ਆਖੇ ਹੂੰ ਉਹਨੇ ਜਾ ਕੇ ਆਪਦੇ ਬੰਦੇ ਨੂੰ ਦੱਸੀ ਰਾਜੇ ਵੀਰ ਬਿਕਰਮਜੀਤ ਨੂੰ ਤੇ ਉਹ ਆਹ ਤਾਂ ਨਾ ਤੂੰ ਆਪਦੇ ਪਿਓ ਨੂੰ ਜਾ ਕੇ ਆਖਦੇ ਵੀ ਤੇਰਾ ਜਵਾਈ ਕਰੂਗਾ ਫੈਸਲਾ ਅੱਛਾ ਉਹਨੇ ਜਾ ਕੇ ਆਖਤਾ ਉਹਨੇ ਆਖਿਆ ਚੰਗਾ ਹੋ ਗਿਆ ਜੇ ਮਾਰ ਦੇਣੀ ਆ ਤਾਂ ਤਾਂ ਮਗਰ ਉਹ ਲੈ ਜੂਗਾ ਹੂੰ ਤੇ ਫਾਇਦਾ ਹੀ ਆ ਹੂੰ ਤੇ ਉਹਨੇ ਤਾਂ ਬਾਈ ਆਇਆ ਵਾ ਦਾ ਪਹਿਲਾਂ ਗੱਡੀ ਛੱਡ। ਅੱਛਾ ਗੱਡੀ 'ਚ ਬੈਠੂ ਆ ਮੈਂ। ਰਾਜਾ ਬਣ ਕੇ ਫਾਇਦਲਾ ਕਰੂ ਆ। ਹੂੰ। ਪਹਿਲਾਂ ਉਹਨੇ ਸੂਰਤ ਛੱਡੀ। ਹੂੰ। ਸੂਰਤਾ ਸਦ ਕਿਹਾ ਦਾ ਵੀ ਮੇਰਾ ਇੱਕ ਪੈਰਸੂਤਕਰ। ਅੱਛਾ। ਤੇ ਉਹਨੇ ਸੂਰਤ ਨੇ ਪੈਰਸੂਤ ਕਰਤਾ। ਅੱਛਾ। ਉਹ ਵਾ ਦਾ ਸੂਰਤੇ ਛੂਟੀਆਂ ਤੋ। ਹੂੰ ਮੇਰੇ ਜਿੰਨੀ ਸੂਰਤ ਦੁਨੀਆ ਤੇ ਇਹ ਨਹੀਂ ਸੀ ਕਿਸੇ ਦੀ ਜਿੱਦੋਂ ਮੇਰੇ ਹੱਥ ਪੈਰ ਵੱਢਿਆ ਇਹਨੇ ਹੂੰ ਉਦੋਂ ਤੂੰ ਕਿੱਥੇ ਗਈ ਸੀ ਮੇਰੀ ਸੂਰਤ ਬਿਗੜ ਨਾ ਦਿੰਦੀ ਜੇ ਤੂੰ ਵੱਡੀ ਸੀ ਐਡੀ ਸੋਹਣੀ ਮੈਨੂੰ ਸੂਰਤ ਦਿੱਤੀ ਸੀ ਮੇਰੀ ਸੂਰਤ ਵਿਗਾੜ ਕੇ ਆ ਰਾਜੇ ਨੇ ਮੇਰੇ ਹੱਥ ਪੈਰ ਵੱਢ ਤੇ ਅੱਛਾ ਤੇ ਤੂੰ ਛੋਟੀਆਂ ਪਸ਼ਾਂ ਆ ਜਾ ਫੇਰ ਸਤਲੀ ਮਾਇਆ ਮੈਂ ਇਹਨੂੰ ਦਾ ਦੂਜਾ ਪੈਰ ਸੂਤ ਕਰ ਦੇ ਉਹਨੇ ਦੂਜਾ ਪੈਰਸੂਟ ਕਰਤਾ ਜਿਹੜਾ ਵੱਡਿਆ ਸੀਗਾ ਅੱਛਾ ਉਹਨੂੰ ਆਰਾ ਮਾਇਆ ਜਦੋਂ ਮੇਰੇ ਖਜ਼ਾਨੇ ਨੂੰ ਅੱਗ ਲੱਗੀ ਸੀਗੀ ਮੇਰੇ ਤੇ ਸੜ ਸਤੀ ਆਈ ਸੀ ਤੇ ਤੂੰ ਆਪ ਦੀ ਮਾਇਆ ਨੂੰ ਬਚਾਇਆ ਕਿ ਉਹਨਾਂ ਮਾਇਆ ਨੂੰ ਤਾਂ ਅੱਗ ਲੱਗ ਗਈ ਤੇ ਤੂੰ ਉਦੋਂ ਜੇ ਵੱਡੀ ਹੁੰਦੀ ਮੈਨੂੰ ਆ ਕੇ ਬਚਾਉਂਦੀ ਮੇਰੇ ਸਿਰ ਤੇ ਹੱਥ ਤੇ ਰੱਖਦੀ ਹੂੰ ਭਿਓ ਹੋ ਜਾ ਤੂੰ ਹੀ ਛੋਟੀ ਐ ਹੂੰ ਫੇਰ ਸੱਤਲੇ ਕਰਮ ਹੂੰ ਕਰਮ ਸਾਧਲੇ ਕਰਮਾ ਨੂੰ ਆਦਾਏ ਜਦੋਂ ਮੇਰੇ ਕਰਮਾ ਹਾਰਦੇ ਸੀ ਰਾਤੇ ਰਾਤ ਹਾਥੀ ਮਰ ਗਏ ਚੰਗੇ ਚੰਗੇ ਰਾਤੇ ਰਾਤ ਘੋੜੇ ਮਰ ਗਏ ਪਹਿਲਾਂ ਉਹ ਤੋਂ ਹੱਥ ਸੂਤ ਕਰਾ ਲਿਆ ਅੱਛਾ ਹੱਥ ਸੂਤ ਕਰਾ ਲਿਆ ਤੇ ਆਦਾ ਉਦੋਂ ਮੇਰੋ ਕਰਮ ਹਰਦੇ ਸੀ ਜਦੋਂ ਤੇ ਉਦੋਂ ਤੂੰ ਕਿੱਧਰ ਗਿਆ ਸੀ ਅੱਛਾ ਤੇ ਤੂੰ ਹੀ ਛਾੜ ਤੂੰ ਦੂਜਾ ਹੂੰ ਛੋਟਾ ਉਮਰ ਕਰੇਗੀ 60 ਸਤੀ 60 ਸਤੀ ਰਹੇਗੀ ਤੇ ਉਹਨਾਂ ਦਾ ਮਾਤਾ ਅੱਤ ਸੂਤ ਕਰਦੇ ਆ ਸੂਤ ਕਰਤੇ ਹੋਣੇ ਪੈਰੀਆਂ ਫਿਰ ਉੱਠ ਕੇ ਲਾਤੇ ਆ ਦਾ ਮਾਤਾ ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ ਤੂੰ ਵੱਡੀ ਆ ਅੱਛਾ